ਮੈਂ ਹਾਂ ਯਾਦਵਿੰਦਰ ਸਿੰਘ ਲਾਲੀ, ਤੁਸੀਂ ਦੇਖ ਰਹੇ ਹੋ Sunam news live channel. ਨਸ਼ਾ, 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 ਪੰਜਾਬ ਵਿੱਚ ਇੰਨਾ ਨਸ਼ਾ ਹੋ ਗਿਆ ਹੈ ਕਿ ਸਰਕਾਰਾਂ ਤੋਂ ਨੱਥ ਨਹੀਂ ਪੈ ਰਹੀ। ਤੁਹਾਨੂੰ ਅੱਜ ਦਿਖਾਵਾਂਗੇ ਪਿੰਡ ਨਕਟੇ ਚੱਠੇ ਸੁਨਾਮ ਦੇ ਲਵੇ, ਉੱਥੇ ਇੱਕ ਹੋਰ ਗਰੀਬ ਪਰਿਵਾਰ ਦੇ ਪੁੱਤ ਨੂੰ ਨਸ਼ੇ ਦੀ ਭੇਟ ਚੜ੍ਹ ਗਿਆ। ਕੱਲਾ ਕੱਲਾ ਕਮਾਉਣ ਵਾਲਾ ਤਿੰਨ ਭੈਣਾਂ ਦਾ ਭਾਈ ਸੀ। ਇੰਨਾ ਨਸ਼ਾ ਹੋ ਗਿਆ, ਪਿੰਡਾਂ 'ਚ ਵੀ ਗ੍ਰਿਫਤ 'ਚ ਆ ਗਏ। ਪਿੰਡ ਦੇ ਵਿੱਚ ਲੋਕਾਂ ਨੇ ਦੱਸਿਆ ਵੀ ਘੱਟੋ ਘੱਟ 15-20 ਜਵਾਕ ਨੇ, ਬੱਚੇ ਨੇ, ਘਰੋਂ ਰੋਟੀ ਖਾ ਕੇ ਵਗ ਜਾਂਦੇ, ਨਾਲ ਲੈ ਕੇ ਵਗ ਜਾਂਦੇ ਨੇ ਅਤੇ ਆਉਂਦੇ ਹੋਏ ਰੋਟੀ ਰੂਟੀ ਖਾ ਕੇ ਨਸ਼ੇ ਵਿੱਚ ਧੁੱਤ ਹੁੰਦੇ ਨੇ। ਚਿੱਟਾ ਨਸ਼ਾ ਇੰਨਾ ਵੱਧ ਗਿਆ ਹੈ, ਸੁਨਾਮ ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਪਿੰਡਾਂ ਵਾਲਿਆਂ ਨੇ ਦੱਸਿਆ, ਪਿੰਡਾਂ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਨਸ਼ਾ ਲਿਆਉਂਦੇ ਨੇ ਸ਼ਹਿਰ ਦੇ ਵਿੱਚੋਂ ਅਤੇ ਪਿੰਡ ਵਿੱਚ ਆਉਂਦਾ ਹੈਗਾ ਅਤੇ ਬੱਚੇ ਘਰੋਂ ਕੋਈ ਸਰੀਆ, ਕੋਈ ਪੱਤੀ, ਕੋਈ ਸਮਾਨ ਚੋਰੀ ਕਰਕੇ ਨਸ਼ਾ ਲਿਆਉਂਦੇ, ਨਸ਼ਾ ਕਰਦੇ ਨੇ। ਪਰ ਸਰਕਾਰਾਂ ਇਹਦੇ ਬਾਰੇ ਗੌਰ ਨਹੀਂ ਕਰਦੀਆਂ। ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਹੈ। ਸਰਕਾਰ ਇਸੇ ਵਾਸਤੇ ਆਈ ਸੀ ਵੀ ਅਸੀਂ ਨਸ਼ਾ ਖਤਮ ਕਰਾਂਗੇ, ਵੀ ਹਫ਼ਤੇ ਨਸ਼ਾ ਖਤਮ ਕਰ ਦਾਂਗੇ, ਪਰ ਇਹ ਨਸ਼ਾ ਖਤਮ ਨਹੀਂ ਹੋ ਰਿਹਾ। ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਪਰਿਵਾਰਾਂ ਦੇ ਪਰਿਵਾਰ ਨਸ਼ੇ ਦੀ ਭੇਟ ਚੜ੍ਹ ਰਹੇ ਹਨ। ਇੱਕ ਹੋਰ ਜੋ ਪਿੰਡ ਹੈ ਨਕਟਿਆਂ ਕੋਲੇ, ਨਕਟੇ ਚੱਠੇ, ਉੱਥੇ ਮਤਲਬ ਕਿ ਸੁਨਾਮ ਦੇ ਲਵੇ ਨਸ਼ੇ ਦੀ ਭੇਟ ਚੜ੍ਹ ਗਿਆ ਜਵਾਕ। ਉਹਨਾਂ ਨੇ ਦੱਸਿਆ ਸੀ ਵੀ ਉਹਦਾ ਵਿਆਹ ਵੀ ਹੋਇਆ ਸੀ, ਤਲਾਕ ਹੋ ਗਿਆ ਸੀ। ਤਲਾਕ ਹੋਣ ਤੋਂ ਬਾਅਦ ਉਹ ਨਸ਼ੇ ਲੱਗ ਗਿਆ ਕਰਨ। ਨਸ਼ੇ ਵਿੱਚ ਉਹਨਾਂ ਨੇ ਆਪਦੇ ਭੈਣ ਕੋਲੇ ਭੇਜਤਾ, ਉੱਥੇ ਵੀ ਨਸ਼ੇ ਕਰਦਾ ਸੀ। ਅੱਜ ਉਹ ਨਸ਼ੇ ਦੀ ਓਵਰਡੋਜ਼ ਕਰਕੇ ਮਰ ਗਿਆ ਹੈ। ਕਿ ਇਨਸਾਫ ਦੀ ਮੰਗ ਕਰਦੇ ਹਨ ਪਰਿਵਾਰ ਵਾਲੇ, ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉੱਥੇ ਪਿੰਡਾਂ ਵਾਲਿਆਂ ਨੇ ਦੱਸਿਆ ਵੀ ਪੰਜਾਬ ਸਰਕਾਰ ਨਸ਼ੇ 'ਤੇ ਨੱਥ ਨਹੀਂ ਪਾ ਸਕਦੀ, ਵੀ ਜੇ ਨਹੀਂ ਨੱਥ ਪਾ ਸਕਦੀ ਤਾਂ ਲੋਕਾਂ ਨੂੰ ਕਹੇ, ਲੋਕ ਫੜਨਗੇ, ਫੜ ਕੇ ਦੇਣਗੇ। ਤੁਸੀਂ ਸੁਣੋ ਪਿੰਡਾਂ ਵਾਲਿਆਂ ਦੀ ਜ਼ਬਾਨੀ, ਪਿੰਡਾਂ ਨੇ ਕੀ ਕਿਹਾ ਅਤੇ ਪਰਿਵਾਰ ਨੇ ਕੀ ਕਿਹਾ।
ਕੀ ਨਾਮ ਮੁੰਡੇ ਦਾ ਜੀ? ਕਾਲਾ ਜੀ। ਪੂਰਾ ਕਾਲਾ ਜੀ? ਕਾਲਾ ਸਿੰਘ। ਕਾਲਾ ਸਿੰਘ। ਠੀਕ ਹੈ, ਠੀਕ ਹੈ।
ਇੱਧਰ ਆ।
ਹਾਏ ਮਾਮਲਾ, ਮੈਂ ਤੇਰੀਆਂ ਉਡੀਕ ਕਰ ਰਹੀ ਸੀ। ਹਾਏ ਹਾਏ ਨੀ ਮੇਰੇ ਬਾਪ ਨੂੰ ਇਹਦਾ ਸੀਗਾ। ਹਾਏ ਮੈਨੂੰ ਉਹਦੀ ਕਹਿੰਦਾ ਰਾਣੀਆਂ ਦੇ ਪਾਪਾ ਦੀ। ਹਾਏ ਮੇਰੇ ਬਾਪ ਨੂੰ ਮੇਰਾ ਸਹਾਰਾ ਸੀ, ਕਿਵੇਂ ਜੀਊਗਾ? ਹਾਏ ਕਿੱਥੋਂ ਪੁੱਤ ਲੈ ਕੇ ਆਊਗਾ ਹੁਣ ਇਹ? ਕਿੱਥੋਂ ਪੁੱਤ ਲੈ ਕੇ ਆਊਗਾ ਇਹ? ਹਾਏ ਵੇ ਕਾਲਿਆ, ਤੂੰ ਤਾਂ ਮੈਨੂੰ ਕਹਿੰਦਾ ਸੀ। ਹਾਏ ਨੀ ਹਾਏ ਤੇਰੀ ਜ਼ਿੰਦਗੀ ਦਾ ਸਹਾਰਾ। ਹਾਏ ਕਿੱਥੇ ਛੱਡ ਗਿਆ? ਹਾਏ ਕਾਲਿਆ, ਤੂੰ ਘਰੇ ਆ ਗਿਆ, ਇੱਕ ਵਾਰ ਤਾਂ ਉੱਠ ਖੜ। ਮੈਂ ਤਾਂ 1.5 ਸਾਲਾਂ ਦਾ ਗਿਆ ਸੀ ਇੱਥੋਂ, ਉੱਠ ਖੜ ਅੱਜ ਤਾਂ। ਕਾਲੇ, ਇੱਕ ਵਾਰ ਤਾਂ ਆ ਜਾ ਆਪਣੇ ਘਰ, ਉੱਠ ਖੜ, ਆ ਜਾ ਓਏ। ਆਇਆ ਤੂੰ ਵੀ ਆਈ ਨਹੀਂ ਸੀ ਸਾਡਾ। ਹਾਏ ਨੀ ਮੇਰੇ ਪਾਪੇ ਨੂੰ ਅੱਜ ਕਿਵੇਂ ਦੇਖ ਗਿਆ ਸੀ ਰਾਤ, ਸਾਨੂੰ ਪਤਾ ਨੀ ਜਦੋਂ ਮੇਰਾ ਪੁੱਤ ਦੁਬਾਰਾ ਸਾਨੂੰ ਪਤਾ। ਹਾਏ ਨੀ ਸੀ ਹਾਏ ਕਾਲਿਆ, ਬਾਬੂ ਨੂੰ ਕਿਹਦੇ ਸਿਰ ਤੇ ਛੱਡ ਗਿਆ ਵੇ? ਹਾਏ ਤੇਰੇ ਸਹਾਰੇ ਨਾਲ ਮੇਰੇ ਕੋਲ ਹਾਏ ਹਾਏ ਕਾਲਾ, ਤੇਰਾ ਸਿਰ ਤੇ ਗਿਰਦਾ ਰਹਿੰਦਾ ਸੀ।
ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਕਰ
ਨਾਅਰੇਬਾਜ਼ੀ ਤਾਂ ਸਰਕਾਰ ਦੀ ਹੁਣ ਤੁਹਾਨੂੰ ਕੀ ਦੱਸੀਏ ਵੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਜੋ ਦੇਖ ਰਹੇ ਹੋ ਤੁਸੀਂ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਚੈਨਲ ਵਾਲਿਆਂ ਦਾ ਜੋ ਤੁਸੀਂ ਆਏ ਹੋ। ਤੇ ਕਾਰਨ ਤਾਂ ਮੇਨ ਹੀ ਹੈ ਨੌਜਵਾਨ ਮੁੰਡਾ ਜਿਹੜਾ ਅੱਜ ਵਿਚਾਰਾ ਲਾਸ਼ ਬਣ ਕੇ ਪੈ ਗਿਆ, ਐਂ ਸਮਝ ਲਓ ਵੀ ਨਸ਼ੇ ਦੇ ਕਾਰਨ ਹੈ ਜੀ।
ਮੁੰਡੇ ਦਾ ਨਾਂ ਕੀ ਹੈ ਜੀ, ਕਿੱਥੇ ਨੇ?
ਰਵਿੰਦਰ ਸਿੰਘ ਜੀ।
ਬਾਪ ਦਾ ਨਾਂ ਕੀ ਹੈ?
ਜੱਗਰ ਸਿੰਘ, ਹਾਂ ਜੱਗਰ ਸਿੰਘ।
ਕਿੱਥੇ ਰਹਿੰਦੀ ਹੈ, ਵਿਆਹ ਹੈ ਦੀ?
ਕਾਫੀ ਟਾਈਮ ਪਹਿਲਾਂ ਹੋਇਆ ਸੀਗਾ, ਉਦੋਂ ਛੱਡ ਕੇ ਚਲ ਗਏ ਸੀ ਇਹਦੇ ਘਰ ਦੇ ਜੀ।
ਹੁਣ ਕਿੱਥੇ ਰਹਿੰਦੀ ਹੈ?
ਇੱਥੇ ਹੀ ਰਹਿੰਦੇ ਸੀਗੇ ਜੀ।
ਨਕਸ਼ਿਆਂ ਜੀ?
ਹਾਂਜੀ।
ਕੀ ਨਸ਼ੇ ਦਾ ਆਦੀ ਸੀ ਇਹ?
ਨਸ਼ੇ ਦਾ ਆਦੀ ਸੀ।
ਕਿਹੜਾ ਨਸ਼ਾ ਕਰਦਾ ਸੀ?
ਚਿੱਟਾ ਦਾ ਜੀ, ਟੀਕੇ ਲਾਉਂਦੇ ਸੀ।
ਤੇ ਕਦੋਂ ਤੋਂ ਕਰਦਾ ਸੀ ਇਹ ਨਸ਼ਾ?
ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਜੀ ਨਸ਼ੇ ਦਾ।
ਪੰਜਾਬ ਸਰਕਾਰ ਦਾ ਕਹਿੰਦੇ ਨਸ਼ਾ ਬੰਦ ਕਰ ਰਹੇ ਸੀ, ਰੋਕ ਰਹੇ ਹਾਂ।
ਬਿਲਕੁਲ ਵੀ ਨਹੀਂ, 1% ਵੀ ਫਰਕ ਨਹੀਂ ਪਿਆ, 1% ਵੀ, ਸਗੋਂ ਵੱਧ ਗਿਆ, ਸਗੋਂ ਵੱਧ ਗਿਆ।
ਵੱਧ ਗਿਆ ਜੀ। ਜਿਵੇਂ ਆਪਣੇ
ਸੁਨਾਮ ਚ ਦੇਖੋ ਜਾ ਕੇ, ਉੱਥੇ ਦੇਖਣ ਤਾਂ ਸਹੀ ਕੀ ਹਾਲ ਹੋ ਰਿਹਾ ਸੁਨਾਮ ਦੇ ਵਿੱਚ, ਸ਼ਰੇਆਮ ਚਿੱਟਾ ਵਿਕਦਾ ਜੀ। ਹਾਲਾਂਕਿ ਸਗੋਂ ਜਿਹੜੀਆਂ ਮੰਨ ਲਓ ਕਮੇਟੀਆਂ ਨਸ਼ਾ ਛਡਾਊ ਦੇ ਉੱਤੇ ਬੋਲ ਰਹੀਆਂ ਨੇ, ਉਹਨਾਂ ਤੇ ਵੀ ਉਲਟੀ ਕਾਰਵਾਈ ਕਰ ਦਿੰਦੀਆਂ ਨੇ ਸਰਕਾਰਾਂ, ਸਮਝ ਤੋਂ ਬਾਹਰ ਆਈ।
ਇਹਦਾ ਕੀ ਹੱਲ ਹੋ ਸਕਦਾ?
ਕੀ ਸਮੱਸਿਆ ਨਸ਼ੇ ਦੀ?
ਨਸ਼ੇ ਦੀ ਬਹੁਤ ਜ਼ਿਆਦਾ।
ਨਸ਼ੇ ਦੀ ਸਮੱਸਿਆ ਹੈਗੀ ਹੈ ਜੀ।
ਸਾਡਾ ਤਾਂ ਨਸ਼ਾ ਬਹੁਤ ਜ਼ਿਆਦਾ ਜੀ।
ਇੱਥੇ
ਗਾਡਰ ਨਹੀਂ ਛੱਡੇ ਜੀ, ਗਾਡਰ ਵੀ ਆਟੇ ਦੀਆਂ ਢੋਲੀਆਂ ਹੀ ਵੇਚ ਆਏ ਜਵਾਕ ਜਾ ਕੇ, ਗੈਸ ਵਾਲੀਆਂ ਢੋਲੀਆਂ ਹੀ ਵੇਚ ਆਏ ਜੀ। ਅਸੀਂ ਬਹੁਤ ਪਰੇਸ਼ਾਨ ਆ ਪੰਜਾਬ ਸਰਕਾਰ ਕੰਨੀ ਜੀ, ਬਹੁਤ ਤੰਗ ਆ ਜੀ ਅਸੀਂ।
ਇਹ ਪਿੰਡ ਦੇ ਵਿੱਚ ਕਿਹੋ ਜਿਹੇ ਹਾਲਤ ਨੇ?
ਬਹੁਤ ਮੰਦਾ ਹਾਲ ਆ ਜੀ ਸਾਡਾ, ਬਹੁਤ ਜ਼ਿਆਦਾ ਮੰਦਾ ਹਾਲ ਆ ਜੀ।
15 ਮੁੰਡੇ ਖਾਂਦੇ ਨੇ, ਟੂਮਾ ਨਹੀਂ ਛੱਡੀਆਂ ਸਾਡੇ ਤਾਂ ਜੀ।
ਕੁਛ ਨਹੀਂ ਛੱਡਦੇ ਹੈਗੇ, ਢੋਲੀਆਂ ਦੇ ਵਿੱਚ ਆਟਾ ਵੀ ਨਹੀਂ ਛੱਡਦੇ ਜੀ।
ਖਤਮ ਕਰਤੇ ਜੀ ਅਸੀਂ ਤਾਂ।
ਅਸੀਂ ਬਹੁਤ ਤੰਗ ਆ ਜੀ, ਬਹੁਤ ਜ਼ਿਆਦਾ।
ਤੁਹਾਡੇ ਪਿੰਡ ਦੇ ਹੈ ਕਿੰਨਾ ਕੁ ਨਸ਼ਾ ਕਿੰਨਾ ਕੁ?
ਸਾਡੇ ਤਾਂ ਖੰਡ ਚਾਹ ਵਾਂਗੂ ਵਿਕਦਾ ਜੀ, ਸਿਰਿਆਂ ਵਿਕਦਾ ਜੀ।
ਸੁਨਾਮ ਚ ਚਾਹ ਵਾਂਗੂ ਵਿਕ ਰਿਹਾ।
ਸਾਇੰਸੀਆਂ ਦਾ ਸੁਨਾਮ ਜੀ, ਕੋਈ ਨੇਪਾਲਣ ਸਾਇੰਸ ਨਾਲ ਜੀ ਉਦੋਂ ਲੈ ਕੇ ਆਉਂਦੇ ਨੇਗੇ।
ਸੁਨਾਮੋਂ ਲੈਂਦੇ?
ਹਾਂਜੀ।
ਚਾਹ ਬੈਠੇ ਸੜਕ ਤੇ ਵੇਚਦੀਆਂ ਨੇ, ਸਰੇਆਮ ਵੇਚਦੀਆਂ ਨੇ ਜੀ।
ਨੇਪਾਲਣ ਆਈ ਸਾਇੰਸ ਕੋ ਉਹਦੇ ਲੱਕੜਾਂ ਵੀ ਸਾਡੇ ਘਰਾਂ 'ਚ ਜਾਂਦੀਆਂ ਨੇ ਜੀ।
ਪਾਲੀ ਇਹਨਾਂ ਨੂੰ ਬਰਬਾਦ ਕਰਕੇ।
ਜੇ ਅਸੀਂ ਲੱਕੜਾਂ
ਜ਼ੋਰ ਲਾ ਲਿਆ ਜੀ, ਕਹਿੰਦੇ ਕਹਿਣਗੇ ਨਾ ਸੁੱਟ, ਜਵਾਕਾਂ ਨੂੰ ਹਟਾ ਲਓ।
ਲੱਕੜਾਂ ਖੇਤਾਂ ਚੁੱਕ ਕੇ ਲਿਆਵਾਂਗੇ ਅਸੀਂ, ਲੱਕੜਾਂ ਆਪਦੇ ਘਰ ਵਾਸਤੇ ਲੈ ਕੇ ਆਵਾਂਗੇ, ਲੱਕੜਾਂ ਵੀ ਸਾਡੇ ਸਾਇੰਸ ਵਾਲੇ ਜਾਂਦੇ ਨੇ, ਪਾਥੀ ਵੀ ਸਾਇੰਸ ਵਾਲੇ ਜਾਂਦੇ ਜੀ।
ਸਾਡਾ ਕੱਖ ਨਹੀਂ ਛੱਡਦੇ, ਹਰੇਕ ਚੀਜ਼ ਸਾਇੰਸਣਾ ਨੂੰ ਦੇ ਆਉਂਦੇ ਨੇ, ਚਿੱਟਾ ਲੈ ਆਉਂਦੇ ਨੇ ਜੀ, ਨਾ ਆਟਾ ਛੱਡਦੇ ਨੇ ਨਾ
ਕੁਛ ਵੀ ਨਹੀਂ ਛੱਡਦੇ ਜੀ, ਕੁਛ ਨਹੀਂ ਛੱਡਦੇ, ਬਹੁਤ ਬੁਰਾ ਹਾਲ ਹੈ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਸ ਇਹੀ ਬੇਨਤੀ ਹੈ ਜੀ ਸਰਕਾਰ ਮੂਹਰੇ ਸਾਡੀ ਵੀ ਸਾਡੇ ਬੱਚੇ ਬਚ ਜਾਣ ਹੈਂ।
ਮਿਲੇ ਜੀ ਸਾਨੂੰ ਬਸ।
ਚਿੱਟਾ ਬੰਦ ਹੋ ਜਾਏ ਜੀ, ਸਾਡੇ ਬੱਚੇ ਬਚ ਜਾਣ ਜੀ, ਸਾਡੀ ਪੀੜ੍ਹੀ ਖਤਮ ਹੋ ਰਹੀ ਹੈ ਜੀ ਜਮਾ।
ਇਹ ਗਰੀਬ ਪਰਿਵਾਰ ਤੋਂ ਸੀਗਾ ਜਿਹੜਾ?
ਸਾਡੇ ਤਾਂ 15 ਜਵਾਕ ਨੇ
ਹਾਂਜੀ, ਅਸੀਂ ਮਜ਼੍ਹਬੀ ਸਿੱਖਾਂਗੇ, ਗਰੀਬ ਪਰਿਵਾਰ ਹੈ ਜਮਾ।
ਅਸੀਂ ਤਾਂ ਬਹੁਤ ਔਖੇ ਆ ਜੀ।
ਜੇ ਮਰਨਾ ਤੁਹਾਡਾ ਕੀ ਲੱਗਦਾ ਸੀ ਜੀ?
ਭਰਾ ਜੀ ਮੇਰਾ।
ਭਰਾ ਦੀ ਇਹ ਕਿਵੇਂ ਮਰਿਆ ਜੀ?
ਬਸ।
ਹਾਂ, ਤੁਹਾਡਾ ਨਾਮ ਜੀ?
ਹਾਂ ਜੀ।
ਕੀ ਨਾਮ ਹੈ ਤੁਹਾਡਾ ਜੀ?
ਜੱਗਰ ਸਿੰਘ ਜੀ।
ਆਹ ਤੁਹਾਡਾ ਮੁੰਡਾ ਮਰਿਆ ਜੀ, ਕਿਵੇਂ ਮਰਿਆ ਜੀ?
ਇਹ ਨਸ਼ੇ ਦੀ ਕਾਰਨ ਹੀ ਮਰਿਆ ਜੀ।
ਅੱਛਾ ਜੀ।
ਹਾਂ ਜੀ।
ਹੋਰ ਬੋਲੋ, ਚਰਨਜੀਤ ਤੋਂ ਬੋਲੇ, ਬੋਲ ਬੋਲ ਆਇਆ ਤੂੰ, ਆਇਆ ਤਾਂ ਬੋਲ ਪਈ।
ਇਹ ਨਸ਼ੇ ਨੇ ਤਾਂ ਜੀ ਖਤਮ ਕਰਤੀ, ਸਾਰੀ ਦੁਨੀਆ ਖਤਮ ਕਰਤੀ ਨਸ਼ੇ ਨੇ ਤਾਂ। ਕਹਿੰਦੇ ਨੇ ਨਸ਼ਾ ਬੰਦ ਹੋ ਗਿਆ, ਜਮਾ ਨਹੀਂ ਬੰਦ, ਸਮਾਂ ਦੁੱਗਣਾ ਵਿਕਦਾ ਜੀ। ਬਹੁਤ ਨਸ਼ਾ ਵਿਕ ਰਿਹਾ ਸੁਨਾਮ ਵਿੱਚ, ਬਹੁਤ ਨਸ਼ਾ ਵਿਕਦਾ ਜੀ। ਸੜਕਾਂ ਤੇ ਬਹਿ ਜਾਂਦੀਆਂ ਨੇ ਲੈ ਕੇ, ਕੋਈ ਪੁਲਿਸ ਨਹੀਂ ਕੁਛ ਕਹਿੰਦੀ, ਕੋਈ ਨਹੀਂ ਜੀ ਹਟਾਉਂਦਾ ਹੈਗਾ।
ਜਵਾਕ ਫੜ ਲਿਆਉਂਦੇ ਨੇ ਨਸ਼ਾ, ਜਿਵੇਂ ਕੋਈ ਖੰਡ।
ਕੋਈ ਨੀ ਕੁਛ ਕਹਿੰਦਾ, ਪੁਲਿਸ ਨਹੀਂ ਕਹਿੰਦੀ, ਲੈ ਕੇ ਰੁਪਈਏ ਜੇਬਾਂ 'ਚ ਪਾ ਲੈਂਦੀ ਹੈਗੀ ਪੁਲਿਸ। ਪੁਲਿਸ ਕਹਿੰਦੀ ਅਸੀਂ ਆਏ ਕਰ ਦਾਂਗੇ, ਸਾਨੂੰ ਕਹਿੰਦੇ ਨੇ ਆਪਣੇ ਜਵਾਕਾਂ ਨੂੰ ਰੋਕ ਦਿਓ, ਕੁਛ ਨਹੀਂ ਕਰਦੇ।
ਕੋਈ ਨਹੀਂ ਕਰਿਆ ਰੋਡੇ ਨੇ ਕੁਛ ਵੀ।
ਸਾਡੇ ਜਵਾਕ ਜਿਹਦੇ ਦੋ ਨੇ ਦੋ ਖਾਂਦੇ ਨੇ, ਜਿਹਦੇ ਤਿੰਨ ਨੇ ਤਿੰਨ ਖਾਂਦੇ ਨੇ ਜੀ।
ਰੁਪਈਏ ਲੈ ਲੈਂਦੇ ਆ।
ਰੁਪਈਏ ਲੈ ਕੇ ਜੇਬਾਂ 'ਚ ਪਾ ਕੇ ਪੁਲਿਸ ਵਾਲੇ ਉੱਥੇ ਬਹਿ ਜਾਂਦੇ ਨੇ ਫਿਰ।
ਅਸੀਂ ਤਾਂ ਇਹ ਕਹਿੰਦੇ ਹਾਂ ਸਰ ਜੀ ਵੀ ਮਤਲਬ ਜੇ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਨਹੀਂ ਨੱਥ ਪੈਂਦੀ, ਉਹ ਹੱਥ ਖੜੇ ਕਰ ਜਾਣ, ਉਹ ਆਮ ਜਨਤਾ ਨੂੰ ਕਹਿ ਦੇਣ ਵੀ ਹਾਂ ਵੀ ਤੁਸੀਂ ਆਪ ਦੇਖ ਲਓ ਵੀ ਸਾਡੇ ਵੱਸੋਂ ਬਾਹਰ ਆ, ਵੀ ਅਸੀਂ ਆਪ ਕੁਛ ਕਰ ਲਈਏ ਫਿਰ, ਠੀਕ ਹੈ ਨਾ ਜੀ। ਸਗੋਂ ਜਿਹੜੇ ਮੰਨ ਲਓ ਕਿ ਨਸ਼ੇ ਦੇ ਖਿਲਾਫ ਆਵਾਜ਼ ਉਠਾਉਂਦੇ ਨੇ, ਸਗੋਂ ਉਹਨਾਂ ਨੂੰ ਦੱਬ ਲੈਂਦੇ ਨੇ, ਉਹਨਾਂ ਦੇ ਪਰਚੇ ਪਾ ਕੇ ਅੰਦਰ ਸੁੱਟ ਦਿੰਦੇ ਨੇ ਜੀ। ਆ ਕਿੰਨੀਆਂ ਕਮੇਟੀਆਂ ਦੇ ਦੇਖਦੇ ਹਾਂ ਆਪਾਂ ਆਪਣੇ, ਸਾਡੇ ਤਾਂ ਚਲੋ ਇੱਥੇ ਕਮੇਟੀ ਬਣੀ ਨਹੀਂ ਹੈਗੀ, ਹੋਰ ਪਿੰਡਾਂ 'ਚ ਸੁਣਦੇ ਹਾਂ ਬਥੇਰੀਆਂ ਕਮੇਟੀਆਂ ਬਣੀਆਂ ਨੇ, ਉਲਟਾ ਉਹਨਾਂ ਤੇ ਕਾਰਵਾਈਆਂ ਹੋ ਜਾਂਦੀਆਂ ਨੇ। ਜਿਹੜੇ ਨਸ਼ੇ ਦੇ ਤਸਕਰ ਨੇ, ਉਲਟਾ ਉਹਨਾਂ ਤੇ ਨਾ ਉਹ ਧਮਕੀਆਂ ਦਿੰਦੇ ਨੇ ਉਹਨਾਂ ਨੂੰ ਮਾਰਨ ਦੀਆਂ, ਹੈ ਜੀ, ਇਹ ਸਭ ਗਲਤ ਆ। ਸਰਕਾਰ ਹੱਥ ਖੜੇ ਕਰਦੇ, ਪ੍ਰਸ਼ਾਸਨ ਹੱਥ ਖੜੇ ਕਰਦੇ ਵੀ ਆਮ ਜਨਤਾ ਨੂੰ ਕਹਿ ਦੇਵੇ ਵੀ ਤੁਸੀਂ ਆਪ ਦੇਖ ਲਓ, ਤਾਂ ਆਮ ਜਨਤਾ ਆਪਦਾ ਆਪਦੇ ਬੱਚਿਆਂ ਦਾ ਆਪ ਹੱਲ ਕਰ ਲੇ।
ਪੰਜਾਬ ਸਰਕਾਰ ਫੇਲ ਹੈ ਤਾਂ ਮਤਲਬ ਹੁਣ?
ਬਿਲਕੁਲ ਫੇਲ ਆ ਜੀ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅਸੀਂ ਅਮਰ ਰੋਡ ਕੋਲੇ ਵੀ ਜਾ ਕੇ ਆਈਆਂ ਜੀ, ਅਮਰ ਰੋਡ।
ਸਿਆਪਾ ਕਰੋ ਪੰਜਾਬ ਸਰਕਾਰ, ਸਿਆਪਾ ਪੰਜਾਬ ਸਰਕਾਰ, ਸਿਆਪਾ। ਮਰ ਗਿਆ ਪੰਜਾਬ, ਮਰ ਗਿਆ ਪੰਜਾਬ ਸਰਕਾਰ।